ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। 20ਵੇਂ ਭਾਗ ਵਿੱਚ ਸੁਣੋ ਸ਼ਹੀਦ ਬੀਬੀ ਰਣਬੀਰ ਕੌਰ ਰਾਣੀ ਤੁੜ ਅਤੇ ਸ਼ਹੀਦ ਬੀਬੀ ਬਲਵਿੰਦਰ ਕੌਰ ਬਿੰਦਰ ਤੁੜ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਇੱਕ ਅਜਿਹੀ ਘਟਨਾ ਕੇਂਦਰ ਬਿੰਦੂ ਦੀ ਹੈ ਜਿਸ ਨਾਲ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਦੇ ਨਾਮੀ ਮਸ਼ਹੂਰ ਇੰਡੀਅਨ ਸਟੇਟ ਨੂੰ ਕੰਬਣੀਆਂ ਛੇੜਨ ਵਾਲੇ ਜੰਗਜੂ ਖਾੜਕੂ ਸ਼ਹਾਦਤਾਂ ਪਾ ਗਏ ਤੇ ਇਸ ਜੁਝਾਰੂ ਜਥੇਬੰਦੀ ਦਾ ਬਹੁਤ ਨੁਕਸਾਨ ਹੋਇਆ ਤੇ ਇਸੇ ਕੇਂਦਰ ਬਿੰਦੂ ਦੀ ਘਟਨਾ ਕੜੀ 'ਚ ਇੱਕ ਪਰਿਵਾਰ ਨਾਲ ਸੰਬੰਧਿਤ 8 ਮੈਂਬਰ ਕੋਹ-ਕੋਹ ਕੇ ਸ਼ਹੀਦ ਕੀਤੇ ਗਏ। ਜੂਨ ਜਾਂ ਅਗਸਤ 1992 ਦੀ ਦੁਪਹਿਰ, ਆਦਮਪੁਰ ਦੀ ਬਾਹਰਲੀ ਸੜਕ। ਬੀਬੀ ਰਣਬੀਰ ਕੌਰ ਤੁੜ ਤੇ ਉਹਨਾਂ ਦਾ ਖਾੜਕੂ ਪਤੀ ਭਾਈ ਰਣਜੀਤ Singh ਹੈਪੀ ਸਕੂਟਰ ਤੇ ਜਾ ਰਹੇ ਸਨ। ਉਹਨਾਂ ਦੇ ਪਿੱਛੇ ਬਲੈਕ ਕੈਟਸ ਤੇ ਪੁਲਿਸ ਵਾਲੇ ਸਨ। ਗੋਲੀ ਚੱਲਣ ਤੇ ਉਹ ਸਕੂਟਰ ਸੁੱਟ ਕੇ ਕਮਾਦ ਦੇ ਖੇਤਾਂ ਵਿੱਚ ਵੜ ਗਏ। ਪੁਲਿਸ ਵੱਲੋਂ ਬੁਲਟ ਪ੍ਰੂਫ ਟਰੈਕਟਰ ਮੰਗਵਾ ਕੇ ਕਮਾਦ ਦੀ ਫਸਲ ਤਬਾਹ ਕਰ ਦਿੱਤੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਸੀਹਾ ਕੇਂਦਰ 'ਚ ਲਿਜਾ ਕੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ। ਭਾਈ ਰਣਜੀਤ Singh ਹੈਪੀ ਭਿੰਡਰਾਂਵਾਲਾ ਟਾਈਗਰ ਫੋਰਸ ਦੇ ਲੈਫਟੀਨੈਂਟ ਜਨਰਲ ਸਨ ਤੇ ਪੁਲਿਸ ਲਈ ਇਹ ਵੱਡੀ ਪ੍ਰਾਪਤੀ ਸੀ। ਪਰਿਵਾਰਕ ਪਿਛੋਕੜ। ਬੀਬੀ ਰਣਬੀਰ ਕੌਰ ਦਾ ਜਨਮ ਪਿੰਡ ਤੁੜ 'ਚ ਮਾਤਾ ਹਰਭਜਨ ਕੌਰ ਤੇ ਪਿਤਾ ਸ਼ਿੰਗਾਰਾ Singh ਦੇ ਘਰ ਹੋਇਆ। ਉਹ ਤਿੰਨ ਭੈਣਾਂ 'ਚੋਂ ਸਭ ਤੋਂ ਛੋਟੇ ਸਨ। ਸੀਨੀਅਰ ਸੈਕੰਡਰੀ ਜਮਾਤ ਪਾਸ ਕਰਨ ਬਾਅਦ ਉਸਨੇ ਆਪਣੀ ਮਾਤਾ ਨਾਲ ਘਰ ਦੀ ਕਬੀਲਦਾਰੀ 'ਚ ਸਹਿਯੋਗ ਦੇਣ ਲਈ ਦਿਨ ਰਾਤ ਮਿਹਨਤ ਕੀਤੀ, ਕਿਉਂਕਿ ਉਹਨਾਂ ਦੇ ਪਿਤਾ ਸ਼ਿੰਗਾਰਾ Singh ਨੂੰ ਪੁਲਿਸ ਨੇ ਕਿਤੇ ਖਪਾ ਦਿੱਤਾ ਸੀ। ਖਾੜਕੂ ਸਿੰਘਾਂ ਨਾਲ ਲਾਵਾਂ। ਬੀਬੀ ਰਣਬੀਰ ਕੌਰ ਦਾ ਵਿਆਹ ਖਾੜਕੂ ਸੰਘਰਸ਼ 'ਚ ਸ਼ਾਮਲ ਭਾਈ ਰਣਜੀਤ Singh ਹੈਪੀ ਨਾਲ ਹੋਇਆ, ਜੋ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸਹਿਸੋਲੀ ਦੇ ਰਹਿਣ ਵਾਲੇ ਸਨ। ਭੈਣ ਦੇ ਘਰ ਵਾਲਾ ਖਾੜਕੂ ਹੋਣ ਕਰਕੇ ਮੈਂ ਤਾਂ ਵਿਆਹ 'ਚ ਸ਼ਾਮਲ ਨਹੀਂ ਹੋ ਸਕੀ। ਮੇਰੀ ਮਾਂ ਤੇ ਖਾੜਕੂ Singh ਵਿਆਹ 'ਚ ਹਾਜ਼ਰ ਸਨ। ਉਹਨਾਂ ਦੇ ਆਨੰਦ ਕਾਰਜ ਤਰਨਤਾਰਨ ਨੇੜੇ ਕਿਸੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਹੋਏ। ਸੁਖਵਿੰਦਰ ਕੌਰ ਉਰਫ ਵੀਰ ਕੌਰ ਦੇ ਬੋਲ। ਬੀਬੀ ਦੀ ਸ਼ਖਸੀਅਤ ਦੀ ਗਵਾਹੀ। ਰਾਣੀ ਸਕੂਲ 'ਚ ਸਾਡੇ ਤੋਂ 2 ਜਮਾਤਾਂ ਪਿੱਛੇ ਪੜ੍ਹਦੀ ਸੀ। ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਸੀ। ਬਹੁਤ ਬੀਬੀ ਤੇ ਸਿਆਣੀ ਕੁੜੀ ਸੀ। ਘਰ ਦੇ ਹਾਲਾਤ ਅਜਿਹੇ ਸਨ ਕਿ ਮੈਂ ਤਾਂ 8 ਪੜ੍ਹ ਕੇ ਹੀ ਫੌਜ 'ਚ ਭਰਤੀ ਹੋ ਗਿਆ, ਪਰ ਉਹ 12ਵੀਂ ਤੱਕ ਪੜ੍ਹੀ। ਪਿੰਡ ਤੁੜ ਦੇ ਨੰਬਰਦਾਰ ਤੇ ਸ਼ਹੀਦ ਭਾਈ ਜੋਗਿੰਦਰ Singh ਸਾਬਾ ਦੇ ਭਰਾ ਭਾਈ ਲਖਵੀਰ Singh ਲੱਖਾ ਦੀ ਗਵਾਹੀ।
ਕੁੜੀਆਂ ਸਾਰੀਆਂ ਹੀ ਬਹੁਤ ਸਮਝਦਾਰ ਸਨ। ਹਰਭਜਨ ਕੌਰ ਬਹੁਤ ਸੁਚੱਜੀ ਔਰਤ ਸੀ, ਧਾਰਮਿਕ ਵਿਚਾਰਾਂ ਦੀ ਸੀ, ਨਿਤਨੇਮ ਗੁਰੂ ਘਰ ਜਾਂਦੀ। ਸਾਰਾ ਪਰਿਵਾਰ ਕੌਮ ਲਈ ਕੁਰਬਾਨ ਹੋ ਗਿਆ। ਪਿੰਡ ਦੇ ਇੱਕ ਹੋਰ ਬਜ਼ੁਰਗ ਦੇ ਸ਼ਬਦ। ਭੈਣ ਦੇ ਜੀਜੇ ਨੂੰ ਅਗਵਾ ਕਰਨਾ। ਅਗਸਤ 1992 ਸ਼ਾਮ 5:30 ਵਜੇ punjab ਖੇਤੀਬਾੜੀ ਯੂਨੀਵਰਸਿਟੀ ਨੇੜੇ ਖਾੜਕੂਆਂ ਦੀ ਇੱਕ ਠਹਿਰ ਨੇੜਲੇ ਗੁਰਦੁਆਰਾ sahib ਵਿੱਚੋਂ ਸ਼ੱਕੀ ਹਾਲਤਾਂ ਵਿੱਚ ਖੜ੍ਹੇ ਇੱਕ ਲੇਡੀ ਸਾਈਕਲ ਦੀ ਬੋਲੀ ਗਈ ਸੂਚਨਾ ਸੁਣਾਈ ਦਿੱਤੀ ਤਾਂ ਇਸ ਰਿਸ਼ਤੇਦਾਰੀ 'ਚ ਆਇਆ ਇੱਕ ਨੌਜਵਾਨ ਚੌਕਸ ਹੋ ਗਿਆ। ਇੱਥੇ ਸ਼ਹੀਦ ਭੈਣ ਰਣਬੀਰ ਕੌਰ ਦੀ ਛੋਟੀ ਭੈਣ ਬੀਬੀ ਬਲਵਿੰਦਰ ਕੌਰ ਤੇ ਉਸ ਦੇ ਜੀਜੇ ਭਾਈ ਨਿਰਮਲ Singh ਦੀ ਰਿਹਾਇਸ਼ ਸੀ। ਬਲਵਿੰਦਰ ਕੌਰ ਤੇ ਨਿਰਮਲ Singh ਨੇੜੇ ਹੀ punjab ਖੇਤੀਬਾੜੀ ਯੂਨੀਵਰਸਿਟੀ 'ਚ ਸਰਕਾਰੀ ਨੌਕਰੀ ਕਰਦੇ ਸਨ ਤੇ ਇਹ ਮਕਾਨ ਉਹਨਾਂ ਨੇ ਕਿਰਾਏ 'ਤੇ ਲਿਆ ਹੋਇਆ ਸੀ। ਜਦੋਂ ਗੁਰਦੁਆਰਾ sahib 'ਚੋਂ ਲੇਡੀ ਸਾਈਕਲ ਦੀ ਸ਼ੱਕੀ ਹਾਲਤਾਂ 'ਚ ਅਨਾਉਂਸਮੈਂਟ ਸੁਣੀ ਤਾਂ ਮੈਂ ਨਾਲ ਦੀ ਨਾਲ ਕੰਨ ਚੁੱਕ ਲਏ। ਮੈਨੂੰ ਯਕੀਨ ਹੋ ਗਿਆ ਕਿ ਭਾਜੀ ਨਿਰਮਲ Singh ਤੇ ਉਹਨਾਂ ਦੇ ਘਰੋਂ ਬਲਵਿੰਦਰ ਕੌਰ ਪੁਲਿਸ ਨੇ ਚੁੱਕ ਲਏ। ਦਿਨੇ ਮੈਨੂੰ ਸ਼ੱਕ ਹੋਣ ਡਿਆ ਸੀ, ਜਦੋਂ ਸ਼ੱਕੀ ਕਿਸਮ ਦੇ ਲੋਕ ਆਣ ਕੇ ਆਨੇ ਬਹਾਨੇ ਇੱਧਰ ਉੱਧਰ ਚੱਕਰ ਕੱਢ ਰਹੇ ਸਨ। ਹੁਣ ਇਹ ਸ਼ੱਕ ਯਕੀਨ 'ਚ ਬਦਲ ਗਿਆ। ਮੈਂ ਮੇਰੀ ਸੱਸ ਮਾਤਾ ਹਰਭਜਨ ਕੌਰ ਤੇ ਸਾਰੇ ਪਰਿਵਾਰ ਨੂੰ ਕਿਹਾ ਕਿ ਹੁਣ ਆਪਾਂ ਨੂੰ ਛੇਤੀ ਇੱਥੋਂ ਨਿਕਲ ਕੇ ਜਾਣਾ ਚਾਹੀਦਾ ਹੈ। ਮੇਰੀ ਸੱਸ ਮਾਤਾ ਹਰਭਜਨ ਕੌਰ ਨੇ ਸਾਰਿਆਂ ਨੂੰ ਜਾਣ ਲਈ ਕਿਹਾ, ਪਰ ਉਹ ਆਪ ਨਾ ਗਏ। ਮੈਂ, ਮੇਰੀ ਘਰਵਾਲੀ ਵੀਰ ਕੌਰ, ਉਹਦੀ ਭੈਣ ਰਣਬੀਰ ਕੌਰ ਤੇ ਸਾਰੇ ਜਵਾਕਾਂ ਨੂੰ ਉੱਥੋਂ ਲੈ ਕੇ ਚਲਿਆ ਗਿਆ। ਮੈਂ ਇਹਨਾਂ ਸਭ ਨੂੰ ਸਾਡੀ ਰਿਸ਼ਤੇਦਾਰੀ 'ਚ ਬਣੀ ਇੱਕ ਹੋਰ ਠਹਿਰ 'ਤੇ ਛੱਡ ਕੇ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਰਾਤ ਨੂੰ ਮਿਲ ਸਕੀਏ। ਸਭ ਤੋਂ ਵੱਧ ਜ਼ਰੂਰੀ ਸੀ ਕਿ ਰਣਬੀਰ ਕੌਰ ਤੇ ਭਾਈ ਰਣਜੀਤ Singh ਹੈਪੀ ਨੂੰ ਬਚਾਇਆ ਜਾਵੇ ਤੇ ਖਾੜਕੂ ਸਿੰਘਾਂ ਤੱਕ ਸੁਨੇਹੇ ਪੁੱਜਦੇ ਹੋ ਜਾਣ। ਮੈਂ ਤੇ ਰਣਬੀਰ ਕੌਰ ਇਸ ਠਹਿਰ ਨੂੰ ਆਉਂਦੀ ਇੱਕ ਉਸ ਸੜਕ ਦੇ ਜਿਸ ਰਾਹੀਂ ਖਾੜਕੂ ਸਿੰਘਾਂ ਦੇ ਆਉਣ ਦੀ ਉਮੀਦ ਸੀ, ਅਸੀਂ ਚੋਰੀ ਛੁਪੇ ਆਸੇ-ਪਾਸੇ ਘੁੰਮਣ ਲੱਗੇ ਤਾਂ ਕਿ ਸਿੰਘਾਂ ਤੱਕ ਬਲਵਿੰਦਰ ਕੌਰ ਤੇ ਨਿਰਮਲ Singh ਦੇ ਅਗਵਾ ਹੋਣ ਦੀ ਘਟਨਾ ਦੱਸ ਸਕੀਏ। ਇਹਨਾਂ ਰਾਹਾਂ ਦਾ ਮੈਨੂੰ ਨਾ ਮਾਤਰ ਹੀ ਪਤਾ ਸੀ, ਜਦ ਕਿ ਰਣਬੀਰ ਕੌਰ ਨੂੰ ਸਾਰੀ ਜਾਣਕਾਰੀ ਸੀ। ਵਾਹਵਾ ਦੇਰ ਤੱਕ ਸਾਡੇ ਪੱਲੇ ਕੁਝ ਨਹੀਂ ਪਿਆ, ਕੋਈ ਨਹੀਂ ਸੀ ਆਉਣ ਡਿਆ। ਮੈਂ ਰਣਬੀਰ ਕੌਰ ਨੂੰ ਆਪਣੀ ਇੱਕ ਹੋਰ ਠਹਿਰ ਦਾ ਪਤਾ ਦੱਸਦਿਆਂ ਕਿਹਾ ਕਿ ਤੂੰ ਵੀਰ ਕੌਰ ਹੋਰਾਂ ਤੋਂ ਅੱਡ ਇਸ ਠਹਿਰ 'ਤੇ ਜਾ ਕੇ ਰਹਿ। ਜਦੋਂ ਵੀ ਭਾਈ ਰਣਜੀਤ Singh ਆਉਣ ਜਾਂ ਸੁਨੇਹਾ ਲੱਗੇ ਤਾਂ ਉਹਨਾਂ ਨੂੰ ਕਹਿਣਾ ਕਿ ਸਵੇਰੇ ਮੈਨੂੰ ਉਹ ਦੂਜੀ ਹੋਰ ਠਹਿਰ 'ਤੇ ਲਾਜ਼ਮੀ ਮਿਲਣ ਤਾਂ ਕਿ ਕੋਈ ਸਲਾਹ ਕੀਤੀ ਜਾਵੇ। ਜੇ ਉਹ ਉੱਥੇ ਨਾ ਮਿਲਣ ਤਾਂ ਮੈਂ ਵੀਰ ਕੌਰ ਤੇ ਤੈਨੂੰ ਸਵਖਤੇ ਆ ਕੇ ਮਿਲਦਾ। ਮੈਂ ਆਪ ਵੀਰ ਕੌਰ ਦੇ ਮਾਮੇ ਦੇ ਮੁੰਡੇ ਕੁਲਵਿੰਦਰ Singh ਨੂੰ ਨਾਲ ਲੈ ਕੇ ਤੁਰ ਪਿਆ, ਪਰ ਕੁਝ ਸੋਚ ਕੇ ਫਿਰ ਉਸ ਨੂੰ ਵਾਪਸ ਠਾਹਰ ਵਾਲੇ ਪਾਸੇ ਨੂੰ ਮੋੜ ਦਿੱਤਾ ਤੇ ਆਪ ਨੇੜੇ ਹੀ ਛੱਪੜ ਜਿਹੇ 'ਚ ਬਣੇ ਟੋਏ 'ਚ ਲੁਕ ਕੇ ਬੈਠ ਗਿਆ। ਘਟਨਾ ਦੇ ਚਸ਼ਮਦੀਦ ਗਵਾਹ ਸ਼ਹੀਦ ਰਣਬੀਰ ਕੌਰ ਦੇ ਜੀਜਾ ਭਾਈ ਜਸਵੀਰ Singh ਦੀ ਗਵਾਹੀ। ਬੀਬੀ ਦੀ ਇਸ ਠਾਹਰ ਤੇ ਖਾੜਕੂਆਂ ਦੀ ਬੈਠਕ। ਸ਼ਹੀਦ ਰਣਬੀਰ ਕੌਰ ਦੀ ਇਸ ਠਹਿਰ ਤੇ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਦੀ ਇੱਕ ਅਹਿਮ ਬੈਠਕ ਹੋਣੀ ਸੀ, ਜਿਸ ਵਿੱਚ ਜਥੇਬੰਦੀ ਦੇ ਆਗੂ ਭਾਈ ਰਿਸ਼ਪਾਲ Singh ਸੰਦੜਾ, ਭਾਈ ਜਗਦੀਸ਼ Singh ਦੀਸਾ, ਲੈਫਟੀਨੈਂਟ ਜਨਰਲ ਭਾਈ ਰਣਜੀਤ Singh ਹੈਪੀ ਸਮੇਤ ਨਾਮੀ ਖਾੜਕੂਆਂ ਨੇ ਅਗਲੀ ਰਣਨੀਤੀ ਤਿਆਰ ਕਰਨੀ ਸੀ। ਇਸ ਠਹਿਰ ਤੇ ਅਸਲਾ ਰੱਖਿਆ ਹੋਇਆ ਕਾਰਨ ਖਾੜਕੂ Singh ਭਾਈ ਬਲਦੇਵ Singh, ਸਾਥੀ ਭਾਈ ਦਵਿੰਦਰ Singh ਪੋਤ ਦੀ ਡਿਊਟੀ ਲਾਈ ਹੋਈ ਸੀ, ਪਰ ਪੁਲਿਸ ਨੂੰ ਕਿਸੇ ਮੁਖਬਰ ਕੋਲੋਂ ਇਸ ਬੈਠਕ ਦੀ ਸੂਚਨਾ ਮਿਲ ਗਈ ਸੀ। ਪੁਲਿਸ ਵੱਡੀ ਹਿੰਸਕ ਕਾਰਵਾਈ ਕਰਕੇ ਇੱਕੋ ਹੱਲੇ 'ਚ ਹੀ ਨਾਮੀ ਖਾੜਕੂਆਂ ਨੂੰ ਸ਼ਹੀਦ ਕਰਨ ਦੀ ਤਾਕ 'ਚ ਸੀ। ਪੁਲਿਸ ਨੇ ਇਸ ਦੀ ਸੂਚਨਾ CRPF ਨੂੰ ਦੇ ਕੇ ਫੌਜ ਦਾ ਪ੍ਰਬੰਧ ਵੀ ਕਰ ਲਿਆ ਸੀ। ਠਾਹਰ ਤੇ ਛਾਪੇਮਾਰੀ। ਬਲਵਿੰਦਰ ਕੌਰ ਤੇ ਨਿਰਮਲ Singh ਨੂੰ ਅਗਵਾ ਕਰਨ ਤੋਂ ਬਾਅਦ ਉਹਨਾਂ ਦੇ ਘਰ ਨੂੰ ਆਉਂਦੇ ਰਸਤਿਆਂ 'ਚ CRPF ਦੇ ਸਿਪਾਹੀ ਤਾਇਨਾਤ ਕਰਕੇ ਪੁਲਿਸ ਨੇ ਬੀਬੀ ਰਣਬੀਰ ਕੌਰ ਦੀ ਭੈਣ ਘਰ ਸਥਿਤ ਠਾਹਰ ਤੇ ਰਾਤ ਦੇ ਸਮੇਂ ਛਾਪੇਮਾਰੀ ਕੀਤੀ। ਇਸ ਸਮੇਂ ਤੱਕ ਖਾੜਕੂ ਭਾਈ ਬਲਦੇਵ Singh ਪੁੱਜ ਚੁੱਕੇ ਸਨ, ਪਰ ਉਹਨਾਂ ਖੁਦ ਕੋਲ ਅਸਲਾ ਨਾ ਹੋਣ ਕਾਰਨ ਉਹਨਾਂ ਨੇ ਸਾਇਨਾਈਡ ਕੈਪਸੂਲ ਖਾ ਕੇ ਸ਼ਹਾਦਤ ਪ੍ਰਾਪਤ ਕਰ ਲਈ। ਇੱਕਦਮ ਘਮਸਾਨ ਮਚ ਗਿਆ। ਪੁਲਿਸ ਨੇ ਮਿਲਿਆ ਅਸਲਾ ਤੇ ਘਰ ਦਾ ਸਾਰਾ ਸਮਾਨ ਕੈਂਟਰਾਂ 'ਚ ਲੱਦਿਆ ਤੇ ਉੱਥੇ ਮਾਤਾ ਨੂੰ ਅਗਵਾ ਕਰਕੇ ਲੈ ਗਏ। ਰਾਤ ਹੋਣ ਕਰਕੇ ਹਨੇਰੇ 'ਚ ਕੁਝ ਪਤਾ ਨਹੀਂ ਲੱਗਣ ਡਿਆ ਸੀ। ਮੈਂ ਉੱਥੋਂ ਨਿਕਲ ਕੇ ਕਿਸੇ ਹੋਰ ਪਾਸੇ ਤਾਂ ਨਹੀਂ ਜੇ ਗਿਆ, ਪਰ ਇੱਕ ਹੋਰ ਵੱਧ ਡੂੰਘੇ ਟੋਏ 'ਚ ਛੁਪ ਕੇ ਬੈਠ ਗਿਆ। ਸਾਉਣ ਭਾਦੋਂ ਦਾ ਮਹੀਨਾ ਹੋਣ ਕਰਕੇ ਮੱਛਰ ਨੇ ਬੁਰਾ ਹਾਲ ਕਰ ਦਿੱਤਾ। ਰਾਤ ਨੂੰ ਦੇਖਿਆ ਬਈ ਇੱਕ ਜਿਪਸੀ ਆਉਣ ਡਈ ਵਾ, ਜਿਸ 'ਚ ਇੱਕ ਔਰਤ ਨੂੰ ਬਿਠਾਇਆ ਹੋਇਆ। ਜਦੋਂ ਆਣ ਕੇ ਨੇੜੇ ਦੀ ਲੰਘੀ ਤਾਂ ਮੈਂ ਪਛਾਣ ਲਿਆ ਕਿ ਇਹ ਤਾਂ ਮਾਤਾ ਹਰਭਜਨ ਕੌਰ ਨੂੰ ਲਿਜਾਣ ਡਏ ਸੀ। ਫਿਰ ਸਾਰੀ ਰਾਤ ਹੀ ਪੁਲਿਸ ਤੇ ਫੌਜ ਦੀਆਂ ਗੱਡੀਆਂ ਆਉਂਦੀਆਂ ਜਾਂਦੀਆਂ ਰਹੀਆਂ। ਮੂੰਹ ਹਨੇਰੇ ਸਵੇਰੇ ਕੋਈ 3 ਕੁ ਵਜੇ ਜਾਂ ਇਸ ਤੋਂ ਵੀ ਪਹਿਲਾਂ ਆਲਾ ਦੁਆਲਾ ਦੇਖ ਕੇ ਮੈਂ ਉੱਥੋਂ ਨਿਕਲ ਗਿਆ। ਆਸੇ-ਪਾਸੇ ਅਜੇ ਵੀ ਕੁਝ ਸ਼ੱਕੀ ਵਿਅਕਤੀ ਘੁੰਮਣ ਡਏ ਸਨ। ਮੈਂ ਸੋਚਿਆ ਕਿ ਬਾਕੀ ਦੋ ਬਚੀਆਂ ਠਾਹਰਾਂ ਚੋਂ ਪਹਿਲਾਂ ਕਿਸ ਤੇ ਜਾਇਆ ਜਾਵੇ। ਇਸ ਤਾਂ ਪੱਕਾ ਯਕੀਨ ਹੋ ਗਿਆ ਕਿ ਬਲਵਿੰਦਰ ਕੌਰ ਦੇ ਘਰ ਵਾਲੀ ਠਾਹਰ ਖਤਮ ਹੋ ਚੁੱਕੀ ਹੈ ਤੇ ਇੱਥੇ ਜਾਣਾ ਹੁਣ ਖਤਰੇ ਤੋਂ ਖਾਲੀ ਨਹੀਂ। ਭਾਈ ਜਸਵੀਰ Singh ਦੀ ਹੱਡ ਬੀਤੀ। ਮੌਤ ਦੇ ਮੂੰਹ 'ਚ ਬੀਬੀ ਤੇ ਖਾੜਕੂ ਰਣਜੀਤ Singh.
ਬਚੀਆਂ ਦੋ ਠਾਹਰਾਂ ਚੋਂ ਕਿਸ ਤੇ ਪਹਿਲਾਂ ਜਾਇਆ ਜਾਵੇ, ਸੋਚ ਨੂੰ ਲੈ ਕੇ ਭਾਈ ਜਸਵੀਰ Singh ਦੁਬਿਧਾ ਵਿੱਚ ਪੈ ਗਿਆ। ਕਦੇ ਉਹ ਇੱਕ ਠਾਹਰ ਵੱਲ ਤੇ ਕਦੇ ਦੂਜੀ ਠਾਹਰ ਵੱਲ ਪੈਰ ਪੁੱਟੇ। ਸਵੇਰੇ ਹੀ ਉਸ ਨੂੰ ਕਿਸੇ ਨੇੜੇ ਦੇ ਗੁਰਦੁਆਰਾ ਸਾਹਿਬ ਚੋਂ ਗ੍ਰੰਥੀ Singh ਵੱਲੋਂ ਪੜ੍ਹੇ ਜਾ ਰਹੇ ਹੁਕਮਨਾਮੇ ਦੀ ਆਵਾਜ਼ ਆਈ ਤਾਂ ਉਹ ਇੱਕਦਮ ਰੁਕ ਗਿਆ। ਪੈਰੀਂ ਪਾਏ ਬੂਟ ਲਾਹ ਕੇ ਹੱਥ ਜੋੜ ਕੇ ਧਿਆਨ ਨਾਲ ਸੁਣਨ ਲੱਗਿਆ। ਹੁਕਮਨਾਮਾ ਸੀ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਗ੍ਰੰਥੀ Singh ਦੀ ਅਰਥ ਕਰਦੇ ਦੀ ਆਵਾਜ਼ ਵੀ ਸੁਣਾਈ ਦਿੱਤੀ, ਹੇ ਭਾਈ, ਜੋ ਕੁਝ ਜਗਤ 'ਚ ਬਣਿਆ ਹੈ, ਜੋ ਕੁਝ ਕੋਈ ਕਰ ਰਿਹਾ ਹੈ, ਇਹ ਸਭ ਪਰਮਾਤਮਾ ਦੀ ਰਜ਼ਾ 'ਚ ਹੋ ਰਿਹਾ। ਅਸੀਂ ਜੀਵ ਤਾਂ ਹੀ ਕੁਝ ਕਰ ਸਕਦੇ ਹਾਂ ਜੇ ਪਰਮਾਤਮਾ ਦਾ ਹੁਕਮ ਹੋਵੇ। ਅਸਾਂ ਜੀਵਾਂ ਦਾ ਕੀਤਾ ਕੁਝ ਨਹੀਂ ਜੇ ਹੋ ਸਕਦਾ। ਜਿਵੇਂ ਪ੍ਰਭੂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਤਿਵੇਂ ਜੀਵਾਂ ਨੂੰ ਰੱਖਦਾ ਹੈ। ਉਸ ਦਾ ਹੁਕਮ ਸਭ ਤੋਂ ਉੱਪਰ ਹੈ। ਉਸ ਨੇ ਝੁੱਕ ਕੇ ਮੱਥਾ ਟੇਕਿਆ, ਮੂਲ ਮੰਤਰ ਸਾਹਿਬ ਦਾ ਪਾਠ ਕਰਨ ਲੱਗਿਆ। ਦੁਬਿਧਾ ਤੋੜਦਿਆਂ ਉਸਨੇ ਬੀਬੀ ਰਣਬੀਰ ਕੌਰ ਵਾਲੀ ਠਾਹਰ ਵੱਲ ਚਾਲੇ ਪਾ ਦਿੱਤੇ। ਪਹਿਲਾਂ ਮੈਂ ਵੀਰ ਕੌਰ ਤੇ ਬੱਚਿਆਂ ਵਾਲੀ ਠਾਹਰ ਵੱਲ ਪੈਰ ਰੱਖੇ, ਪਰ ਪਤਾ ਨਹੀਂ ਕੁਦਰਤ ਨੂੰ ਕੀ ਮਨਜ਼ੂਰ ਸੀ। ਵਾਹਿਗੁਰੂ ਨੇ ਮੇਰੇ ਕਦਮਾਂ ਨੂੰ ਰਣਬੀਰ ਕੌਰ ਵਾਲੀ ਠਾਹਰ ਵੱਲ ਮੋੜਾ ਦੇ ਦਿੱਤਾ। ਭਾਈ ਜਸਵੀਰ Singh ਉੱਥੇ ਪਹੁੰਚ ਕੇ ਰਣਬੀਰ ਕੌਰ ਤੋਂ ਪਤਾ ਲੱਗਿਆ ਕਿ BTF of Khalistan ਦੇ ਲੈਫਟੀਨੈਂਟ ਜਨਰਲ ਭਾਈ ਰਣਜੀਤ Singh ਹੈਪੀ ਨਾ ਉੱਥੇ ਆਏ ਤੇ ਨਾ ਕਿਸੇ ਦਾ ਇੱਕ ਦੂਜੇ ਨਾਲ ਰਾਬਤਾ ਹੋਇਆ। ਛੇਤੀ ਹੀ ਸਲਾਹ ਕਰਕੇ ਭਾਈ ਜਸਵੀਰ Singh ਤੇ ਭੈਣ ਰਣਬੀਰ ਕੌਰ ਇਸੇ ਠਾਹਰ ਤੋਂ ਨਿਕਲ ਕੇ ਵੀਰ ਕੌਰ ਤੇ ਬੱਚਿਆਂ ਵਾਲੀ ਠਹਿਰ ਪਾਸੇ ਜਾਣ ਲੱਗੇ। ਪਰ ਕੁਦਰਤੀ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਖਿਆਲ ਆਇਆ ਤਾਂ ਰਾਹ ਵਿੱਚੋਂ ਵਾਪਸ ਮੁੜ ਪਏ ਤੇ ਕਿਸੇ ਹੋਰ ਪਾਸੇ ਠਾਹਰ ਵੱਲ ਜਾਣ ਲਈ ਤਿੰਨ ਪਹੀਆ ਵਾਹਨ ਕਿਰਾਏ ਤੇ ਲਿਆ। ਅਜੇ ਕੁਝ ਕੁ ਵਿੱਥ ਤੇ ਹੀ ਗਏ ਸੀ ਕਿ ਇੱਕ ਟਰੱਕ ਹੈਬੋਵਾਲ ਆਉਂਦਾ ਦੇਖਿਆ। ਮੈਂ ਚੁਕੰਨੇ ਹੋ ਕੇ ਨਜ਼ਰ ਮਾਰੀ ਤਾਂ ਭਾਈ ਰਣਜੀਤ Singh ਹੈਪੀ ਆਉਣ ਡਿਆ ਸੀ। ਮੈਂ ਬਾਂਹ ਬਾਹਰ ਕੱਢ ਕੇ ਹੱਥ ਨਾਲ ਟਰੱਕ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਮੈਨੂੰ ਤੇ ਆਪਣੀ ਘਰਵਾਲੀ ਨੂੰ ਸਿਆਣ ਲਿਆ ਸੀ। ਟਰੱਕ ਪਾਸੇ ਤੇ ਰੋਕਿਆ ਤਾਂ ਮੈਂ ਉਸ ਨੂੰ ਸਾਰੀ ਵਾਰਤਾ ਦੱਸਣ ਲੱਗਿਆ। ਐਨੇ ਨੂੰ ਪੁਲਿਸ ਤੇ ਇੱਕ ਫੌਜ ਦਾ ਕੈਂਟਰ ਸਾਡੇ ਵੱਲ ਆਉਂਦਿਆਂ ਦੇਖਿਆ ਤਾਂ ਭਾਈ ਸਾਹਿਬ ਨੇ ਮੈਨੂੰ ਇਸ਼ਾਰਾ ਕੀਤਾ ਤੇ ਆਪ ਟਰੱਕ ਖਰਾਬ ਹੋਣ ਦਾ ਨਾਟਕ ਕਰਨ ਲੱਗੇ। ਫੌਜ ਤੇ ਪੁਲਿਸ ਦੇ ਅੱਗੇ ਲੰਘ ਜਾਣ ਤੋਂ ਬਾਅਦ ਮੈਂ ਉਹਨਾਂ ਨੂੰ ਸਾਰੀ ਵਾਰਤਾ ਦੱਸਦਿਆਂ ਕਿਹਾ ਕਿ ਲੁਧਿਆਣਾ ਦੀ ਯੂਨੀਵਰਸਿਟੀ ਕੋਲ ਠਾਹਰ ਪੁਲਿਸ ਕਬਜ਼ੇ 'ਚ ਆ ਚੁੱਕੀ ਹੈ, ਸਾਰੇ ਹਥਿਆਰ ਵੀ ਪੁਲਿਸ ਲੈ ਗਈ। ਥਰੀ ਵੀਲਰ ਵਾਲੇ ਨੂੰ ਪੈਸੇ ਦੇ ਕੇ ਅਸੀਂ ਟਰੱਕ 'ਚ ਬੈਠ ਗਏ। ਉਸ ਨੇ ਟਰੱਕ ਹੋਰ ਰਾਹ ਮੋੜ ਲਿਆ ਤੇ ਦੱਸਿਆ ਕਿ ਮੇਰੇ ਸਮੇਤ ਹੋਰ ਵੀ ਖਾੜਕੂਆਂ ਨੇ ਇਸ ਠਹਿਰ ਤੇ ਮਿਲਣਾ ਸੀ। ਅਸੀਂ ਨਵੀਂ ਠਹਿਰ ਤੇ ਰੁਕੇ। ਮੈਂ ਭਾਈ ਹੈਪੀ ਨੂੰ ਬੇਨਤੀ ਕੀਤੀ ਕਿ ਮੈਂ ਦੂਜੀ ਠਾਹਰ ਤੇ ਛੱਡੀ ਵੀਰ ਕੌਰ ਤੇ ਜਵਾਕਾਂ ਨੂੰ ਮਿਲ ਕੇ ਉਹਨਾਂ ਨੂੰ ਨਵੀਂ ਠਾਹਰ ਤੇ ਛੱਡ ਆਵਾਂ। ਪਰ ਉਹਨਾਂ ਕਿਹਾ ਕਿ ਤੂੰ ਸ਼ਹਿਰ ਦੇ ਰਾਹਾਂ ਦਾ ਚੰਗੀ ਤਰ੍ਹਾਂ ਵਾਕਫ ਨਹੀਂ ਆ, ਤੂੰ ਤੇ ਰਣਬੀਰ ਕੌਰ ਉਰੇ ਰੁਕੋ ਤੇ ਮੈਂ ਕਿਸੇ ਢੰਗ ਨਾਲ ਜਾ ਕੇ ਲੈ ਕੇ ਆਉਂਦਾ ਹਾਂ। ਜਦੋਂ ਕੁਝ ਸਮੇਂ ਬਾਅਦ ਭਾਈ ਸਾਹਿਬ ਨੇ ਆ ਕੇ ਦੱਸਿਆ ਕਿ ਉਸ ਠਹਿਰ ਤੇ ਤਾਂ ਕੋਈ ਵੀ ਨਹੀਂ, ਤਾਂ ਸਾਨੂੰ ਚਿੰਤਾ ਹੋ ਗਈ। ਭਾਈ ਰਣਜੀਤ Singh ਨੇ ਮੈਨੂੰ ਕਿਹਾ ਕਿ ਹਾਲਾਤ ਭਿਆਨਕ ਹੋ ਰਹੇ ਨੇ, ਪਤਾ ਨਹੀਂ ਵਾਹਿਗੁਰੂ ਨੂੰ ਕੀ ਮਨਜ਼ੂਰ ਜੇ। ਹੁਣ ਤੂੰ ਇੱਥੋਂ ਛੇਤੀ ਚਲਿਆ ਜਾ, ਇੱਕ ਵਾਰ ਸ਼ਹਿਰ ਹੀ ਛੱਡ ਦੇ। ਮੈਂ ਤੇ ਰਣਬੀਰ ਕੌਰ ਸਿੰਘਾਂ ਨੂੰ ਵੀ ਸੁਨੇਹੇ ਲਾਉਂਦੇ ਹਾਂ ਤੇ ਵੀਰ ਕੌਰ ਤੇ ਜਵਾਕਾਂ ਦਾ ਵੀ ਪਤਾ ਲੈਂਦੇ ਹਾਂ। ਅਸੀਂ ਇੱਕ ਦੂਜੇ ਨੂੰ ਨਿੱਘ ਨਾਲ ਘੁੱਟ ਕੇ ਜੱਫੀ ਪਾਈ, ਫਤਿਹ ਬੁਲਾਈ। ਮੈਨੂੰ ਉਹ ਦੂਰ ਤੱਕ ਉਦੋਂ ਤੱਕ ਦੇਖਦੇ ਗਏ ਤੇ ਮੈਂ ਵੀ ਉਹਨਾਂ ਨੂੰ ਉਦੋਂ ਤੱਕ ਦੇਖਦਾ ਰਿਹਾ ਜਦੋਂ ਤੱਕ ਅਸੀਂ ਇੱਕ ਦੂਜੇ ਦੀਆਂ ਅੱਖਾਂ ਤੋਂ ਓਹਲੇ ਨਹੀਂ ਹੋ ਗਏ। ਇਹ ਸਾਡੀ ਆਖਰੀ ਮਿਲਣੀ ਸੀ। ਭਾਈ ਜਸਵੀਰ Singh ਦੀ ਵਾਰਤਾ। ਵੀਰ ਕੌਰ ਤੇ ਬੱਚੇ ਨਾਲ ਜੋ ਬੀਤੀ। ਅਚੇਤ ਤੌਰ ਤੇ ਵੀਰ ਕੌਰ ਤੋਂ ਗਲਤੀ ਹੋ ਗਈ। ਰਾਤ ਲੰਘਣ ਬਾਅਦ ਉਹ ਸਵੇਰੇ ਆਪਣੀ ਹੀ ਮਾਤਾ ਦਾ ਪਤਾ ਲੈਣ ਲਈ ਹੈਬੋਵਾਲ ਬਸਤੀ ਸਥਿਤ ਬੀਬੀ ਬਲਵਿੰਦਰ ਕੌਰ ਦੇ ਘਰ ਚਲੀ ਗਈ ਤਾਂ ਸਿਵਲ ਕੱਪੜਿਆਂ 'ਚ ਤਾਇਨਾਤ ਪੁਲਿਸ ਅਫਸਰ, ਖੁਫੀਆ ਏਜੰਸੀਆਂ ਦੇ ਮੁਲਾਜ਼ਮਾਂ ਤੇ ਬਲੈਕ ਕੈਟਸ ਨੇ ਉਸ ਨੂੰ ਦਬੋਚ ਲਿਆ। ਮੈਨੂੰ ਤਾਂ ਫਿਰ ਕਈ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਇਹ ਆਪਦੀ ਗਲਤੀ ਨਾਲ ਪੁਲਿਸ ਸ਼ਿਕੰਜੇ 'ਚ ਫਸ ਗਈ ਸੀ। ਅਸਲ 'ਚ ਇਹਨੇ ਨਿਆਣਮਤ ਕਰਦਿਆਂ ਗਲਤੀ ਨਾਲ ਫੈਸਲਾ ਲੈ ਲਿਆ ਜੀ। ਭਾਈ ਜਸਵੀਰ Singh. ਮੈਂ ਤਾਂ ਅਜੇ ਆਣ ਕੇ ਰੁਕੀ ਸੀ ਕਿ ਆਵਾਜ਼ਾਂ ਆਈਆਂ, ਚੱਕ ਲੋ ਓਏ ਚੱਕ ਲੋ, ਅੱਤਵਾਦੀ ਹੈਪੀ ਦੀ ਘਰਵਾਲੀ ਰਣਬੀਰ ਕੌਰ ਹੈ। ਉਹ ਮੇਰੇ ਤੇ ਇੱਲਾਂ ਵਾਂਗ ਝਪਟ ਪਏ। ਘਬਰਾਹਟ 'ਚ ਮੈਂ ਰੌਲਾ ਪਾਇਆ ਕਿ ਮੈਂ ਹੈਪੀ ਦੀ ਘਰਵਾਲੀ ਨਹੀਂ, ਮੈਂ ਤਾਂ ਜਸਵੀਰ ਦੀ ਘਰਵਾਲੀ ਹਾਂ। ਕਿਸੇ ਨੇ ਕਿਹਾ ਕਿ ਚੱਕ ਲੋ, ਉਹਦੀ ਵੀ ਲੋੜ ਹੈ, ਇਹਦੇ 'ਚ ਬਹੁਤ ਕੁਝ ਨਿਕਲੂਗਾ। ਉਹਨਾਂ ਨੇ ਮੈਨੂੰ ਮੇਰੀਆਂ ਬਾਹਾਂ ਤੋਂ ਨੂੜ ਲਿਆ ਤੇ ਇਕੱਲੇ ਇਕੱਲੇ ਕਮਰੇ 'ਚ ਲਿਜਾ ਕੇ ਪੁੱਛਣ ਲੱਗੇ ਕਿ ਦੱਸ ਕਿੱਥੇ ਕੀ ਪਿਆ ਤੇ ਕੀ ਹੁੰਦਾ ਸੀ। ਪਰ ਮੈਨੂੰ ਤਾਂ ਕੁਝ ਨਹੀਂ ਪਤਾ ਸੀ। ਮਖਿਆ ਮੈਨੂੰ ਕੁਝ ਵੀ ਜਾਣਕਾਰੀ ਨਹੀਂ। ਭੈਣ ਵੀਰ ਕੌਰ ਦੀ ਹੱਡ ਬੀਤੀ। ਇਸੇ ਘਮਸਾਨ ਵਿੱਚ ਵੀਰ ਕੌਰ ਦਾ ਬੱਚਾ ਰਿੜ੍ਹ ਕੇ ਗੁਆਂਢੀਆਂ ਦੇ ਘਰ ਚਲਿਆ ਗਿਆ। ਪੁਲਿਸ ਵੀਰ ਕੌਰ ਤੇ ਉਸ ਦੇ ਮਾਮੇ ਦੇ ਬੇਟੇ ਨੂੰ ਤਸੀਹਾ ਕੇਂਦਰ 'ਚ ਲੈ ਗਈ। ਅਗਲੀ ਦੂਜੀ ਠਾਹਰ ਜਿੱਥੇ ਵੀਰ ਕੌਰ ਹੋਣੀਂ ਆਏ ਸਨ, ਉਸ ਦੇ ਨੇੜੇ ਤੇੜੇ ਵੀ ਸਿਵਲ ਕੱਪੜਿਆਂ 'ਚ ਪੁਲਿਸ, ਖੁਫੀਆ ਏਜੰਸੀਆਂ ਦੇ ਮੁਲਾਜ਼ਮ ਤੇ ਬਲੈਕ ਕੈਟਸ ਤਾਇਨਾਤ ਕਰ ਦਿੱਤੇ ਤਾਂ ਕਿ ਇੱਥੇ ਆਉਣ ਵਾਲਿਆਂ ਨੂੰ ਕਾਬੂ ਕੀਤਾ ਜਾਵੇ। ਜੇ ਕਿਤੇ ਭਾਈ ਜਸਵੀਰ Singh ਤੇ ਭੈਣ ਰਣਬੀਰ ਕੌਰ ਭੁਲੇਖੇ ਨਾਲ ਇੱਥੇ ਆ ਜਾਂਦੇ ਤਾਂ ਉਹ ਵੀ ਫੜੇ ਜਾਂਦੇ ਤੇ ਫਿਰ ਪਹਿਲੀ ਠਾਹਰ ਤੇ ਟਰੱਕ 'ਚ ਜਾਂਦੇ ਭਾਈ ਰਣਜੀਤ Singh ਹੈਪੀ ਨੇ ਵੀ ਫੜੇ ਜਾਣਾ ਸੀ।
ਪਤੀ ਸ਼ਹੀਦ। ਉਹਨਾਂ ਨੇ ਖਾੜਕੂ ਪਤੀ ਭਾਈ ਰਣਜੀਤ Singh ਹੈਪੀ ਤੇ ਬਾਗੀ ਸਿੰਘਾਂ 18 ਤੇ ਅਸਲੇ ਦਾ ਭੇਦ ਲੈਣ ਲਈ ਬਹੁਤ ਜ਼ੁਲਮ ਕੀਤਾ। ਜ਼ਬਾਨ ਨਾ ਖੋਲ੍ਹਣ ਤੇ ਉਹਨਾਂ ਨੂੰ ਪੁੱਠਾ ਲਟਕਾ ਦਿੱਤਾ ਤੇ ਉਦੋਂ ਤੱਕ ਲਟਕਾਈ ਰੱਖਿਆ ਜਦੋਂ ਤੱਕ ਉਹ ਸ਼ਹੀਦ ਨਾ ਹੋ ਗਏ। ਪੁਲਿਸ ਨੇ ਉਹਨਾਂ ਦੀ ਲਾਸ਼ ਨੂੰ ਖਪਾ ਦਿੱਤਾ। ਉਹ ਸਿੱਖ ਕੌਮ ਲਈ ਆਪਣਾ ਖੂਨ ਵਹਾ ਗਏ, ਪਰ ਧਰਮ ਨਹੀਂ ਹਾਰਿਆ। ਸ਼ਹਾਦਤ। ਭਾਈ ਰਣਜੀਤ Singh ਹੈਪੀ ਨੂੰ ਸ਼ਹੀਦ ਕਰਨ ਬਾਅਦ ਬੀਬੀ ਰਣਬੀਰ ਕੌਰ ਰਾਣੀ ਤੋਂ ਭੇਦ ਖੁਲਵਾਉਣ ਲਈ ਕਈ ਹੋਰ ਦਿਨ ਅੱਤਿਆਚਾਰ ਕੀਤਾ। ਫਿਰ ਉਹਨਾਂ ਨੂੰ ਸ਼ਹੀਦ ਕਰਕੇ ਲਾਸ਼ ਖੁਰਦ-ਬੁਰਦ ਕਰ ਦਿੱਤੀ। ਉਸ ਵੇਲੇ ਬੀਬੀ ਰਣਬੀਰ ਕੌਰ ਦੀ ਉਮਰ 24 ਸਾਲ ਤੇ ਭਾਈ ਰਣਜੀਤ Singh ਦੀ 26 ਸਾਲ ਸੀ। ਪੁਲਿਸ ਬਾਕੀ 2 ਮੈਂਬਰਾਂ ਦੇ ਖੂਨ ਦੀ ਤਿਹਾਈ। ਪੁਲਿਸ 8 ਮੈਂਬਰਾਂ ਦਾ ਘਾਣ ਕਰਕੇ ਤੇ 3 ਮਾਸੂਮ ਬੱਚਿਆਂ ਨੂੰ ਅਲੋਪ ਕਰਕੇ ਟਿਕੀ ਨਹੀਂ ਸੀ। ਪੁਲਿਸ ਸ਼ਹੀਦ ਬੀਬੀ ਰਣਬੀਰ ਕੌਰ ਦੀ ਸਭ ਤੋਂ ਛੋਟੀ ਬੇਟੀ ਸੁਖਵਿੰਦਰ ਕੌਰ ਉਰਫ ਵੀਰ ਕੌਰ, ਉਸ ਦੇ ਪਤੀ ਭਾਈ ਜਸਵੀਰ Singh ਤੇ ਬਾਕੀ ਬੱਚਿਆਂ ਨੂੰ ਖਪਾਉਣ ਦੀ ਝਾਕ ਵਿੱਚ ਸੀ। ਸਾਰਾ ਪਰਿਵਾਰ ਹੀ ਅੱਡ-ਅੱਡ ਸੂਬਿਆਂ 'ਚ ਖੱਖਰ ਪੱਖਰ ਹੋ ਗਿਆ। ਕਿਸੇ ਨੂੰ ਦੂਜੇ ਬਾਰੇ 'ਚ ਇਹ ਪਤਾ ਨਹੀਂ ਸੀ ਕਿ ਜਿਉਂਦੇ ਨੇ ਜਾਂ ਮਾਰ ਦਿੱਤੇ ਨੇ। ਇਹ ਤਾਂ ਦੂਰ ਗੱਲ ਹੈ ਕਿ ਇਹ ਪਤਾ ਹੋਵੇ ਕਿ ਕੌਣ ਕਿੱਥੇ ਹੈ। ਇੱਕ ਦੂਜੇ ਦੀ ਕਿਸੇ ਨੂੰ ਕੋਈ ਖਬਰ ਨਹੀਂ ਸੀ। ਸੁਖਵਿੰਦਰ ਕੌਰ ਉਰਫ ਵੀਰ ਕੌਰ। ਪੁਲਿਸ ਤੋਂ ਬਚਣ ਲਈ ਭਾਈ ਜਸਵੀਰ Singh ਦਾ ਸਾਧ ਬਣਨਾ ਤੇ ਵਾਰ-ਵਾਰ ਨਿਕਲ ਕੇ ਬਚ ਜਾਣਾ, ਇੱਕ ਸੂਬੇ ਤੋਂ ਦੂਜੇ ਸੂਬੇ ਵਿੱਚ ਭੁੱਖੇ ਤਿਹਾਏ ਫਿਰਦਾ ਰਹਿਣਾ ਆਦਿ ਘਟਨਾਵਾਂ ਦੀ ਇੱਕ ਅਣਕਹੀ ਕਥਾ ਵਾਂਗ ਲੰਮੀ ਤੇ ਵੱਖਰੀ ਕਹਾਣੀ ਹੈ। 3 ਮਹੀਨਿਆਂ ਦੀ ਬੱਚੀ ਬੀਬੀ ਰਣਬੀਰ ਕੌਰ ਤੇ ਉਹਨਾਂ ਦੇ ਪਤੀ ਦੀ ਗ੍ਰਿਫਤਾਰੀ ਤੋਂ ਕੁਝ ਦਿਨ ਬਾਅਦ ਉਹਨਾਂ ਦੀ ਇੱਕ 3 ਮਹੀਨਿਆਂ ਦੀ ਧੀ ਨੂੰ ਵੀ ਪੁਲਿਸ ਨੇ ਲੁਧਿਆਣਾ ਇਲਾਕੇ ਦੀ ਕਿਸੇ ਠਾਹਰ ਤੋਂ ਫੜ ਲਿਆ ਸੀ, ਜਿਸ ਦਾ ਅਜੇ ਤੱਕ ਵੀ ਪਤਾ ਨਹੀਂ ਲੱਗ ਰਿਹਾ ਹੈ। ਉਸ ਦਾ ਨਾਂ ਯਾਦ ਨਹੀਂ ਆ ਰਿਹਾ। ਇੰਨਾ ਕੁ ਯਾਦ ਹੈ ਕਿ ਐੜਾ ਸ਼ਬਦ ਤੇ ਪੈਂਦਾ ਸੀ। ਸੁਖਵਿੰਦਰ ਕੌਰ ਉਰਫ ਵੀਰ ਕੌਰ ਦੀਆਂ ਅੱਖਾਂ 'ਚੋਂ ਵਗਦੇ ਹੰਝੂਆਂ 'ਚੋਂ ਡੁੱਲ੍ਹੇ ਖੂਨ ਦੇ ਦਰਦ ਝਲਕਦੇ ਨੇ ਜਦੋਂ ਉਹ ਕਹਿੰਦੀ ਹੈ, ਬਸ ਸਾਰੇ ਮਾਰ ਕੇ ਖਪਾਤੇ, ਸਾਰੇ ਟੱਬਰ 'ਚੋਂ ਇਕੱਲੀ ਮੈਂ ਹੀ ਬਚੀ ਹਾਂ। ਵੀਰ ਕੌਰ ਦੇ ਆਪਣੇ ਕਮਰੇ 'ਚ ਸ਼ਹੀਦ ਬਾਬਾ ਦੀਪ Singh ਦੀ ਤਸਵੀਰ ਹੇਠਾਂ ਲਿਖੇ ਇਹ ਸ਼ਬਦ ਉਸ ਦੀ ਸ਼ਖਸੀਅਤ ਦੀ ਹਾਮੀ ਭਰਦੇ ਨੇ। ਜਦੋਂ ਸਮਾਂ ਆਵੇਗਾ, ਰੱਬ ਤੈਨੂੰ ਇੱਦਾਂ ਖੁਸ਼ ਕਰ ਦੇਵੇਗਾ ਜਿਵੇਂ ਤੂੰ ਕਦੇ ਕੋਈ ਦੁੱਖ ਦੇਖਿਆ ਹੀ ਨਾ ਹੋਵੇ। ਸਾਰੇ ਸ਼ਹੀਦੀਆਂ ਪ੍ਰਾਪਤ ਕਰ ਗਏ, ਪਰ ਕੋਈ ਝੁਕਿਆ ਨਹੀਂ। ਸੱਚਮੁੱਚ ਇਹ ਲਿਖਤ ਉਹਨਾਂ ਦੀ ਗਵਾਹੀ ਭਰਦੀ ਹੈ। ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਹਰ ਛੱਲ ਬੰਨ੍ਹ ਲਾਇਆਂ ਨਹੀਂ ਰੁਕਦੀ। ਸ਼ਹਾਦਤ ਦੇਣ ਵਾਲੇ ਪਰਿਵਾਰਕ ਤੇ ਅਲੋਪ ਕੀਤੇ ਮੈਂਬਰ।
ਨੰਬਰ 1 ਐੜਾ 3 ਮਹੀਨਿਆਂ ਦੀ ਬੱਚੀ ਬੇਟੀ, ਨੰਬਰ 2 ਭਾਈ ਸ਼ਿੰਗਾਰਾ Singh ਪਿਤਾ, ਨੰਬਰ 3 ਬੀਬੀ ਹਰਭਜਨ ਕੌਰ ਮਾਤਾ, ਨੰਬਰ 4 ਭਾਈ ਰਣਜੀਤ Singh ਪਤੀ, ਨੰਬਰ 5 ਬੀਬੀ ਬਲਵਿੰਦਰ ਕੌਰ ਭੈਣ, ਨੰਬਰ 6 ਭਾਈ ਨਿਰਮਲ Singh ਜੀਜਾ, ਨੰਬਰ 7 ਜਗਤਾਰ Singh ਤੁੜ ਰਿਸ਼ਤੇਦਾਰ ਅਤੇ ਨੰਬਰ 8 ਭਾਈ ਨਿਰਮਲ Singh ਟੋਟੀਆਂ। ਸ਼ਹੀਦ ਬੀਬੀ ਬਲਵਿੰਦਰ ਕੌਰ ਬਿੰਦਰ ਤੁੜ, ਅਗਸਤ 1992, ਵਕਤ 10 ਤੋਂ 11 ਵਜੇ ਤੱਕ, ਜਗ੍ਹਾ punjab ਖੇਤੀਬਾੜੀ ਯੂਨੀਵਰਸਿਟੀ। ਪੁਲਿਸ ਦੀਆਂ ਗੱਡੀਆਂ ਭਰੀਆਂ ਆਈਆਂ ਤੇ punjab ਖੇਤੀਬਾੜੀ ਯੂਨੀਵਰਸਿਟੀ 'ਚ ਮੁਲਾਜ਼ਮ ਇੱਕ Singh ਤੇ ਸਿੰਘਣੀ ਨੂੰ ਅਗਵਾ ਕਰਕੇ ਲੈ ਗਈਆਂ। ਉਹਨਾਂ ਨੂੰ ਤਸੀਹਾ ਕੇਂਦਰ 'ਚ ਲਿਜਾ ਕੇ ਬੇਰਹਿਮੀ ਨਾਲ ਕੁੱਟਮਾਰ ਕੀਤੀ। ਜਿਨ੍ਹਾਂ ਨੂੰ ਅਗਵਾ ਕਰਕੇ ਲਿਜਾਇਆ ਗਿਆ, ਉਹ ਬੀਬੀ ਬਲਵਿੰਦਰ ਕੌਰ ਉਰਫ ਬਿੰਦਰ ਤੇ ਉਹਨਾਂ ਦੇ ਪਤੀ ਨਿਰਮਲ Singh ਸਨ। ਪਰਿਵਾਰਕ ਮੈਂਬਰਾਂ ਨੂੰ ਅਗਵਾ ਕਰਨਾ। ਸਾਰੇ ਦਿਨ ਦੇ ਤਸ਼ੱਦਦ ਤੋਂ ਬਾਅਦ ਪੁਲਿਸ ਨੇ ਬਲਵਿੰਦਰ ਕੌਰ ਨੂੰ ਲੈ ਕੇ ਹੈਬੋਵਾਲ ਬਸਤੀ ਵਿਖੇ ਉਹਨਾਂ ਦੇ ਘਰ ਛਾਪਾ ਮਾਰਿਆ। ਪੁਲਿਸ ਵਾਲਿਆਂ ਦੀਆਂ ਆਵਾਜ਼ਾਂ ਆਈਆਂ ਕਿ ਸਾਇਨਡ ਖਾ ਗਿਆ, ਸਾਇਨਡ ਖਾ ਗਿਆ। ਮੌਕੇ ਤੇ ਮੌਜੂਦ ਮਾਤਾ ਹਰਭਜਨ ਕੌਰ ਨੂੰ ਰਸੋਈ 'ਚ ਬੰਦ ਕਰ ਦਿੱਤਾ। ਅਸਲ 'ਚ ਇੱਕ ਅੱਡ ਕਮਰੇ 'ਚ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਦਾ ਖਾੜਕੂ Singh ਭਾਈ ਬਲਦੇਵ Singh ਠਹਿਰੇ ਸਨ। ਸਾਇਨਡ ਖਾਣ ਤੋਂ ਬਾਅਦ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਗਈ ਤੇ ਫਿਰ ਉੱਥੇ ਮੌਜੂਦ ਉਹਨਾਂ ਬੀਬੀ ਬਲਵਿੰਦਰ ਕੌਰ ਦੀ ਮਾਤਾ ਹਰਭਜਨ ਕੌਰ ਨੂੰ ਅਗਵਾ ਕਰਕੇ ਲੈ ਗਈ। ਤਲਾਸ਼ੀ ਦੌਰਾਨ ਘਰ ਦਾ ਸਾਰਾ ਸਮਾਨ ਵੀ ਪੁਲਿਸ ਚੱਕ ਲਿਆ। ਇਹ ਕਾਲਾ ਕਾਰਨਾਮਾ ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਨੇ ਉੱਥੋਂ ਦੇ DIG ਦੇ ਹੁਕਮਾਂ ਤੇ SSP Dinkar Gupta ਨੇ ਕੀਤਾ ਸੀ। ਬੀਬੀ ਤੇ ਪਰਿਵਾਰ ਦਾ ਕਸੂਰ। ਉਹਨਾਂ ਦੇ ਰਿਸ਼ਤੇਦਾਰ ਭਾਈ ਰਣਜੀਤ Singh ਹੈਪੀ BTF of Khalistan ਦਾ ਉੱਘਾ ਤੇ ਨਾਮੀ ਖਾੜਕੂ ਸੀ। ਪੁਲਿਸ ਪਿਛਲੇ ਲੰਬੇ ਅਰਸੇ ਤੋਂ ਉਹਨਾਂ ਦੀ ਭਾਲ 'ਚ ਸੀ। ਭਾਈ ਹੈਪੀ ਦੇ ਜਥੇ ਦੇ ਰੂਪੋਸ਼ ਖਾੜਕੂ ਸਿੰਘਾਂ ਦਾ ਉਹਨਾਂ ਦੇ ਘਰ ਆਉਣ ਜਾਣ ਸੀ। ਬਲਵਿੰਦਰ ਕੌਰ ਦੀ ਉਮਰ 34 ਸਾਲ ਦੇ ਕਰੀਬ ਸੀ, 6 ਮਹੀਨਿਆਂ ਦਾ ਭਾਣਜਾ। ਪਰਿਵਾਰਕ ਮੈਂਬਰਾਂ ਨੂੰ ਅਗਵਾ ਕਰਨ ਦੀ ਸਾਰੀ ਕਾਰਵਾਈ ਦੌਰਾਨ ਉਹਨਾਂ ਦੀ ਛੋਟੀ ਭੈਣ ਸੁਖਵਿੰਦਰ ਕੌਰ ਦਾ 6 ਕੁ ਮਹੀਨੇ ਦਾ ਇੱਕ ਬੱਚਾ ਰਿੜ੍ਹ ਕੇ ਕਿਸੇ ਦੇ ਘਰੇ ਚਲਿਆ ਗਿਆ। ਜਦੋਂ ਪਰਿਵਾਰਕ ਮੈਂਬਰਾਂ ਨੂੰ ਥਾਣਾ ਸਦਰ ਲੁਧਿਆਣਾ ਲਿਜਾ ਕੇ ਕੁੱਟਮਾਰ ਕਰ ਰਹੇ ਸਨ ਤਾਂ ਸੁਖਵਿੰਦਰ ਕੌਰ ਪੁਲਿਸ ਕੋਲ ਬਹੁਤ ਵਿਲਕੀ ਕਿ ਉਸ ਦੇ ਬੇਵਾਰਸ ਕੀਤੇ ਬੱਚੇ ਨਾਲ ਕੁਝ ਵੀ ਵਾਪਰ ਸਕਦਾ ਹੈ, ਇਸ ਕਰਕੇ ਉਸ ਨੂੰ ਮਿਲਾ ਦਿਓ।
ਜੰਗਲ ਰਾਜ ਤੋਂ ਬਦਤਰ। ਪੁਲਿਸ ਨੇ ਬੱਚੇ ਨੂੰ ਤਾਂ ਕੀ ਮਿਲਾਉਣਾ ਸੀ, ਸਗੋਂ ਉਲਟਾ ਮੇਰੇ ਤੋਂ ਕੰਨਾਂ 'ਚ ਪਾਏ ਸੋਨੇ ਦੀਆਂ ਬਾਲੀਆਂ, ਛਾਪ, ਕੜਾ ਤੇ ਹੋਰ ਸਾਰੇ ਗਹਿਣੇ ਲੁਹਾ ਲਏ। ਮੈਂ ਤੜਫਦੀ ਰਹੀ ਕਿ ਮੈਨੂੰ ਮੇਰੇ ਬੱਚੇ ਨਾਲ ਮਿਲਾ ਦਿਓ। ਫਿਰ ਰਾਤ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ ਪੁਲਿਸ ਆਈ। SSP Dinkar Gupta ਵੀ ਆਇਆ। ਉਹ ਲੁਧਿਆਣਾ ਪੁਲਿਸ ਨੂੰ ਕਹੇ ਕਿ ਇਹ ਲੜਕੀ ਤੇ ਇਸ ਦੇ ਰਿਸ਼ਤੇਦਾਰਾਂ ਨੂੰ ਸਾਡੇ ਹਵਾਲੇ ਕਰ ਦਿਓ। ਸਦਰ ਥਾਣੇ ਵਾਲੇ ਦੇਣ ਨਾ। ਰਾਤ ਦੇ 1 ਵਜੇ ਤੱਕ ਬਹਿਸ ਹੁੰਦੀ ਰਹੀ, ਪਰ ਉਹ ਨਾ ਮੰਨੇ। ਜੇ ਉਹ ਸਾਨੂੰ ਹੁਸ਼ਿਆਰਪੁਰ ਪੁਲਿਸ ਹਵਾਲੇ ਕਰ ਦਿੰਦੇ ਤਾਂ ਸਾਨੂੰ ਵੀ ਮੇਰੀਆਂ ਭੈਣਾਂ, ਮਾਂ ਤੇ ਜੀਜਿਆਂ ਦੇ ਨਾਲ ਹੀ ਮਾਰ ਦੇਣਾ ਸੀ। ਹੁਸ਼ਿਆਰਪੁਰ ਪੁਲਿਸ ਨੇ ਬਹੁਤ ਧੱਕੇਸ਼ਾਹੀ ਤੇ ਜ਼ੁਲਮ ਕੀਤਾ। ਭੈਣ ਵੀਰ ਕੌਰ ਉਰਫ ਸੁਖਵਿੰਦਰ ਕੌਰ। ਪਰਿਵਾਰ। ਬਲਵਿੰਦਰ ਕੌਰ ਦਾ ਜਨਮ ਪਿੰਡ ਤੁੜ 'ਚ ਭਾਈ ਸ਼ਿੰਗਾਰਾ Singh ਤੇ ਮਾਤਾ ਹਰਭਜਨ ਕੌਰ ਦੇ ਘਰ ਹੋਇਆ। ਉਹ ਤਿੰਨ ਭੈਣਾਂ ਸਨ। ਉਹਨਾਂ ਦਾ ਘਰ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਸਕੂਲ ਕੋਲ ਸੀ। ਉਹਨਾਂ ਦੇ ਪਿਤਾ ਨੂੰ ਪੁਲਿਸ ਨੇ 1988 'ਚ ਕਿਤੇ ਖਪਾ ਦਿੱਤਾ ਸੀ। ਬਲਵਿੰਦਰ ਕੌਰ ਨੇ 12ਵੀਂ ਜਮਾਤ ਨਾਨ ਮੈਡੀਕਲ ਨਾਲ ਚੰਗੇ ਅੰਕਾਂ 'ਚ ਪ੍ਰਾਪਤ ਕੀਤੀ ਤੇ ਉਹਨਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਨੌਕਰੀ ਮਿਲ ਗਈ। ਉਹਨਾਂ ਦਾ ਵਿਆਹ ਤਰਨਤਾਰਨ ਨੇੜੇ ਪਿੰਡ anandpur ਵਾਸੀ ਨਿਰਮਲ Singh ਨਾਲ ਹੋਇਆ। ਉਹਨਾਂ ਦੇ ਘਰ ਦੋ ਬੱਚਿਆਂ Gurjant Singh ਤੇ ਬੇਟੀ ਗੁਰਪ੍ਰੀਤ ਕੌਰ ਨੇ ਜਨਮ ਲਿਆ। ਮਾਸੂਮ ਬੱਚਿਆਂ ਨਾਲ ਕੀ ਬੀਤੀ? ਪਰਿਵਾਰ ਦੇ 6 ਮੈਂਬਰਾਂ, ਦੋ ਰਿਸ਼ਤੇਦਾਰਾਂ ਦੇ ਖੂਨ ਨਾਲ ਤੇ 3 ਮਹੀਨਿਆਂ ਦੀ ਮਾਸੂਮ ਬੱਚੀ ਨੂੰ ਅਲੋਪ ਕਰਕੇ ਵੀ ਪੁਲਿਸ ਦੀ ਅੱਗ ਸ਼ਾਂਤ ਨਾ ਹੋਈ। ਪੁਲਿਸ ਵਾਲੇ ਜਦੋਂ ਬਲਵਿੰਦਰ ਕੌਰ ਤੇ ਉਹਨਾਂ ਦੀ ਮਾਤਾ ਹਰਭਜਨ ਕੌਰ ਨੂੰ ਪੁਲਿਸ ਮੁਕਾਬਲਾ ਬਣਾਉਣ ਲਈ ਲਿਜਾਣ ਲੱਗੇ ਤਾਂ ਬੀਬੀ ਬਲਵਿੰਦਰ ਕੌਰ ਨੇ ਆਪਣੇ 5 ਸਾਲ ਦੀ ਉਮਰ ਦੇ ਪੁੱਤਰ Gurjant Singh ਦਾ ਮੂੰਹ ਚੁੰਮਿਆ ਤੇ ਉਸ ਨੂੰ ਇੱਕ ਰੁਮਾਲ ਦਿੱਤਾ ਜਿਸ ਵਿੱਚ ਕੁਝ ਪੈਸੇ ਸਨ ਤੇ ਫਿਰ ਉਸ ਦੀ ਗੋਦੀ 6 ਕੁ ਮਹੀਨਿਆਂ ਦੀ ਆਪਣੀ ਬੱਚੀ ਗੁਰਪ੍ਰੀਤ ਕੌਰ ਨੂੰ ਪਾ ਕੇ ਅਲਵਿਦਾ ਕਹੀ। ਪੁਲਿਸ ਦੋਹੇ ਮਾਵਾਂ ਧੀਆਂ ਨੂੰ ਖਪਾਉਣ ਤੋਂ ਬਾਅਦ ਬੱਚਿਆਂ ਨੂੰ ਥਾਣੇ ਵਿੱਚੋਂ ਲੈ ਗਈ। ਆਮ ਕੱਪੜੇ ਪਹਿਨ ਕੇ ਪੁਲਿਸ ਵਾਲੇ ਦੋਹੇ ਬੱਚਿਆਂ ਨੂੰ ਲੈ ਕੇ ਦਿੱਲੀ ਵਾਲੀ ਰੇਲ ਗੱਡੀ ਤੇ ਚੜ੍ਹ ਗਏ ਤੇ ਇੱਕ ਸਟੇਸ਼ਨ ਤੇ ਬੱਚਿਆਂ ਨੂੰ ਝਕਾਨੀ ਦੇ ਕੇ ਉਤਰ ਗਏ। ਲਾਵਾਰਸ ਬੱਚੇ ਦਿੱਲੀ ਉਤਰ ਕੇ ਰੋਣ ਲੱਗੇ ਤਾਂ ਉਹਨਾਂ ਨੂੰ ਕੋਈ ਵਿਅਕਤੀ ਲੈ ਗਿਆ। ਮਾਸੂਮ ਬੱਚਿਆਂ ਤੇ ਕਬਜ਼ਾ। ਅੱਗਿਓਂ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਕਿਸੇ ਵਿਅਕਤੀ, ਜੋ ਹੋਟਲ ਦਾ ਮਾਲਕ ਸੀ, ਨੇ ਦੋਹੇ ਬੱਚਿਆਂ ਨੂੰ ਆਪਣੇ ਕੋਲ ਰੱਖ ਲਿਆ। ਇਸ ਦੌਰਾਨ ਸ੍ਰੀ ਗੁਰੂ Singh ਸਭਾ ਦੇ ਪ੍ਰਧਾਨ ਨੂੰ ਇਸ ਮਾਮਲੇ ਦੀ ਭਿਣਕ ਪੈ ਗਈ। ਕੁਝ ਸਿੰਘਾਂ ਨੇ ਚੋਰੀ ਛੁਪੇ ਬੱਚੇ ਤੋਂ ਪੁੱਛਿਆ ਤਾਂ ਬੱਚੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪੁਲਿਸ ਵੱਲੋਂ ਮੰਮੀ ਡੈਡੀ, ਨਾਨੀ, ਮਾਸੀਆਂ, ਮਾਸੜਾਂ ਨੂੰ ਚੁੱਕਣ ਆਦਿ ਕਾਫੀ ਕੁਝ ਦੱਸ ਦਿੱਤਾ। ਉਸ ਗੁਰਸਿੱਖ ਪ੍ਰਧਾਨ ਨੇ ਕਿਸੇ ਪ੍ਰੈਸ ਤੋਂ ਇਹਨਾਂ ਬਾਰੇ ਇਸ਼ਤਿਹਾਰ ਕਢਵਾਏ ਤੇ ਇਸ ਯੂਨੀਵਰਸਿਟੀ 'ਚ ਸੁੱਟਵਾ ਦਿੱਤੇ।
ਵਾਈਸ ਚਾਂਸਲਰ ਸਰਦਾਰ ਕਰਮ Singh. ਜਦੋਂ ਸਵੇਰੇ ਯੂਨੀਵਰਸਿਟੀ ਖੁੱਲ੍ਹਣ ਉਪਰੰਤ ਉਸ ਵੇਲੇ ਦਾ ਉਪ ਕੁਲਪਤੀ ਕਰਮ Singh ਆਇਆ ਤਾਂ ਉਹ ਇਸ਼ਤਿਹਾਰ ਦੇਖ ਕੇ ਹੱਕਾ ਬੱਕਾ ਰਹਿ ਗਿਆ, ਕਿਉਂਕਿ ਬਲਵਿੰਦਰ ਕੌਰ ਤੇ ਭਾਈ ਨਿਰਮਲ Singh ਨਾਲ ਉਹਨਾਂ ਦਾ ਨਿੱਘਾ ਸਨੇਹ ਸੀ। ਉਹ ਬੱਚਿਆਂ ਦੇ ਦਾਦਕੇ ਪਿੰਡ anandpur ਗਿਆ ਤੇ ਬੱਚੇ ਦੇ ਦਾਦਾ ਦਰਸ਼ਨ Singh ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕੋਲ ਦਿੱਲੀ ਗਏ ਤੇ ਉਹ ਬੱਚੇ ਦੇਣ ਤੋਂ ਮੁੱਕਰ ਗਿਆ। ਜਿਸ ਨੇ ਬੱਚੇ ਆਪਣੇ ਕਬਜ਼ੇ 'ਚ ਰੱਖੇ ਸਨ, ਉਹ ਬੰਦਾ ਬੱਚੇ ਦੇਣ ਤੋਂ ਮੁੱਕਰ ਗਿਆ। ਸਿੱਖਾਂ ਨੇ ਆਪਣਾ ਇਕੱਠ ਕੀਤਾ। ਫਿਰ ਉਸਨੇ ਸ਼ਰਤ ਰੱਖੀ, ਜੇ ਬੱਚੇ ਆਪਣੇ ਦਾਦੇ ਨੂੰ ਪਹਿਚਾਣ ਜਾਣਗੇ ਤਾਂ ਹੀ ਦੇਵਾਂਗਾ, ਨਹੀਂ ਤਾਂ ਨਹੀਂ। ਜਦੋਂ ਹੀ ਬੱਚੇ ਉਹਨਾਂ ਦੇ ਦਾਦੇ ਸਾਹਮਣੇ ਕੀਤੇ ਤਾਂ ਪੋਤਾ ਆਪਣੇ ਦਾਦਾ ਨੂੰ ਚੀਕਾਂ ਮਾਰ ਕੇ ਚਿੰਬੜ ਗਿਆ, ਉਹ ਮੂੰਹ ਵੀ ਇੱਧਰ ਉੱਧਰ ਨਾ ਕਰੇ। ਫਿਰ ਉਸ ਵਿਅਕਤੀ ਨੇ ਬੱਚਿਆਂ ਨੂੰ ਖਵਾਉਣ ਪਿਆਉਣ ਦਾ ਖਰਚੇ ਵਜੋਂ 12,000 ਰੁਪਏ ਮੰਗੇ, ਜਿਹੜੇ ਕਿ ਦਾਦੇ ਤੇ ਵਾਈਸ ਚਾਂਸਲਰ ਵੱਲੋਂ ਦਿੱਤੇ ਗਏ। ਪਰਿਵਾਰਕ ਮੈਂਬਰਾਂ ਤੇ ਤਸ਼ੱਦਦ। ਬਲਵਿੰਦਰ ਕੌਰ ਦੇ ਸਾਰੇ ਪਰਿਵਾਰਕ ਮੈਂਬਰਾਂ ਤੇ ਪੁਲਿਸ ਨੇ ਅੰਨ੍ਹਾ ਤਸ਼ੱਦਦ ਕੀਤਾ। ਲੁਧਿਆਣਾ ਪੁਲਿਸ ਨੇ ਸੁਖਵਿੰਦਰ ਕੌਰ, ਉਸ ਦੇ ਮਾਮੇ ਦੇ ਮੁੰਡੇ ਕੁਲਵਿੰਦਰ Singh ਨੂੰ ਇੱਕ ਮਹੀਨਾ ਨਾਜਾਇਜ਼ ਹਿਰਾਸਤ 'ਚ ਰੱਖਿਆ। ਸੁਖਵਿੰਦਰ ਕੌਰ ਗੋਇੰਦਵਾਲ sahib ਵਿਖੇ ਜੁੱਤੇ ਬਣਾਉਣ ਦੀ ਜਿਹੜੀ ਫੈਕਟਰੀ 'ਚ ਕੰਮ ਕਰਦੀ ਸੀ, ਉੱਥੋਂ ਦਾ ਰਿਕਾਰਡ ਮੰਗਵਾ ਕੇ ਉਸ ਨੂੰ ਛੱਡਿਆ। ਨੌਜਵਾਨ ਨੂੰ ਖਪਾਉਣਾ। ਬੀਬੀ ਬਲਵਿੰਦਰ ਕੌਰ ਦੀ ਛੋਟੀ ਭੈਣ ਸੁਖਵਿੰਦਰ ਕੌਰ ਦਾ ਦਿਓਰ ਨਿਰਮਲ Singh ਪਿੰਡ ਢੋਟੀਆਂ ਤੋਂ ਤਰਨਤਾਰਨ ਨਵੇਂ ਕੱਪੜੇ ਸਿਲਾਈ ਕਰਵਾਉਣ ਜਾ ਰਿਹਾ ਸੀ ਕਿ ਉਸ ਨੂੰ ਪੁਲਿਸ ਨੇ ਰਾਹ 'ਚੋਂ ਹੀ ਅਗਵਾ ਕਰ ਲਿਆ ਤੇ ਤਸ਼ੱਦਦ ਕਰਕੇ ਕਿਤੇ ਖਪਾ ਦਿੱਤਾ। ਨੌਜਵਾਨ ਦੀ ਉਮਰ 22 ਸਾਲ ਸੀ ਤੇ 12ਵੀਂ ਕਰਨ ਬਾਅਦ ਉਸਨੇ ਕਾਲਜ ਵਿੱਚ ਦਾਖਲਾ ਲੈਣਾ ਸੀ। punjab ਖੇਤੀਬਾੜੀ ਯੂਨੀਵਰਸਿਟੀ ਦੇ ਮਿੱਟੀ ਪਰਖ ਵਿਭਾਗ ਦੇ ਇੱਕ ਅਧਿਕਾਰੀ ਵਿੱਚੋਂ ਬੀਬੀ ਬਲਵਿੰਦਰ ਕੌਰ ਬਿੰਦਰ, ਜੋ ਉਹਨਾਂ ਦੇ ਮਹਿਕਮੇ ਵਿੱਚ ਕਲਰਕ ਸੀ, ਉਸ ਅਧਿਕਾਰੀ ਦਾ ਬਿਆਨ। ਬਿੰਦਰ ਅਤੇ ਉਸ ਦਾ ਪਤੀ ਨਿਰਮਲ Singh ਇੱਕ ਆਦਰਸ਼ ਸਿੱਖ ਜੋੜਾ ਸੀ। ਨਿਰਮਲ Singh punjab ਖੇਤੀਬਾੜੀ ਯੂਨੀਵਰਸਿਟੀ ਦੇ ਡਾਇਰੈਕਟਰ KS Anandpuri ਦਾ ਭਾਣਜਾ ਸੀ। ਇਹ ਦੋਵੇਂ ਆਪਣੇ ਬੱਚਿਆਂ ਸਮੇਤ ਹੈਬੋਵਾਲ ਕਿਰਾਏ ਤੇ ਰਹਿੰਦੇ ਸੀ। ਸਿੱਖੀ ਵਿੱਚ ਪਰਪੱਕ, ਹੱਦੋਂ ਵੱਧ ਸ਼ਰੀਫ ਤੇ ਨਿਮਰਤਾ ਵਾਲੇ। ਜਿਸ ਮਕਾਨ ਵਿੱਚ ਇਹ ਰਹਿੰਦੇ ਸੀ, ਉੱਥੇ ਇੱਕ ਖਾੜਕੂ ਪਰਿਵਾਰ ਵੀ ਕਿਰਾਏ ਤੇ ਰਹਿਣ ਲੱਗ ਪਿਆ। ਗੁਰਸਿੱਖੀ ਕਾਰਨ ਦੋਹਾਂ ਵਿੱਚ ਸਾਂਝ ਵੱਧ ਗਈ ਤੇ ਇੱਥੇ ਪ੍ਰਮੁੱਖ ਖਾੜਕੂਆਂ ਦਾ ਆਉਣ ਜਾਣ ਹੋ ਗਿਆ। ਬਲਵਿੰਦਰ ਕੌਰ ਨੇ ਹੀ ਆਪਣੀ ਭੈਣ ਰਣਬੀਰ ਕੌਰ ਦਾ ਵਿਆਹ ਭਾਈ ਰਣਜੀਤ Singh ਹੈਪੀ ਨਾਲ ਕਰਵਾ ਦਿੱਤਾ। ਦੋਵੇਂ ਭੈਣਾਂ ਬਹੁਤ ਹੀ ਲਾਇਕ ਤੇ ਸੁਚੱਜੀਆਂ ਸਨ। ਸੇਵਾ ਉਹਨਾਂ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਸਾਡੇ ਡਿਪਾਰਟਮੈਂਟ ਵਿੱਚ ਸਾਰੇ ਹੀ ਲੋਕ ਬਿੰਦਰ ਦੀ ਬਹੁਤ ਕਦਰ ਕਰਦੇ ਸਨ। ਉਹ ਇੱਕ ਉੱਚ ਇਖਲਾਕ ਵਾਲੀ ਔਰਤ ਸੀ, ਸਦਾ ਹੱਸਦੀ ਰਹਿੰਦੀ ਸੀ, ਕਿਸੇ ਕੰਮ ਨੂੰ ਨਾ ਨਹੀਂ ਸੀ ਕਹਿੰਦੀ, ਥੱਕਦੀ ਨਹੀਂ ਸੀ।
ਜਦੋਂ ਉਹ ਫੜੇ ਗਏ ਤੇ ਫਿਰ ਉਹਨਾਂ ਨੂੰ ਮਾਰ ਕੇ ਖਪਾ ਦਿੱਤਾ ਤਾਂ ਯੂਨੀਵਰਸਿਟੀ ਦੇ ਸਾਰੇ ਮੁਲਾਜ਼ਮਾਂ, ਅਫਸਰਾਂ, ਵਿਦਿਆਰਥੀਆਂ ਨੇ ਬਹੁਤ ਸ਼ੋਕ ਮਨਾਇਆ। ਸਾਰੀ ਯੂਨੀਵਰਸਿਟੀ ਦਾ ਮਾਹੌਲ ਹੀ ਗਮਗੀਨ ਹੋ ਗਿਆ। ਮੈਂ ਹੁਣ ਵੀ ਸੋਚਦਾ ਹਾਂ ਕਿ ਚਲੋ ਖਾੜਕੂਆਂ ਦੀ ਤਾਂ ਹੋਰ ਗੱਲ ਹੈ, ਇਹ ਕੁੜੀਆਂ ਤਾਂ ਸਿਰਫ ਸੇਵਾ ਹੀ ਕਰਦੀਆਂ ਸੀ। ਇਹੋ ਜਿਹੀਆਂ ਮਾਸੂਮ ਤੇ ਪਵਿੱਤਰ ਕੁੜੀਆਂ ਨੂੰ ਕੋਈ ਕਿਵੇਂ ਤੜਫਾ ਤੜਫਾ ਕੇ ਮਾਰ ਸਕਦਾ ਹੈ, ਕੋਈ ਗੱਲ ਸਮਝ ਵਿੱਚ ਨਹੀਂ ਆਉਂਦੀ, ਪਰ ਹੋਇਆ ਤਾਂ ਹੈ ਹੀ। ਸ਼ਹਾਦਤ ਦੇਣ ਵਾਲੇ ਪਰਿਵਾਰਕ ਤੇ ਅਲੋਪ ਕੀਤੇ ਮੈਂਬਰ: ਭਾਈ ਸ਼ਿੰਗਾਰਾ Singh ਪਿਤਾ, ਬੀਬੀ ਹਰਭਜਨ ਕੌਰ ਮਾਤਾ, ਭਾਈ ਨਿਰਮਲ Singh ਪਤੀ, ਬੀਬੀ ਰਣਬੀਰ ਕੌਰ ਭੈਣ, ਭਾਈ ਰਣਜੀਤ Singh ਹੈਪੀ ਜੀਜਾ, ਭਾਈ ਜਗਤਾਰ Singh ਤੋੜ ਰਿਸ਼ਤੇਦਾਰ, ਭਾਈ ਨਿਰਮਲ Singh ਢੋਟੀਆਂ ਅਤੇ 3 ਮਹੀਨਿਆਂ ਦੀ ਬੱਚੀ ਭਾਣਜੀ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ 20ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।